ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਭਗਤਪੁਰਾ ਮੌੜ ਆਏ ਆ ਜੀ, ਤੇ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ ਜੀ ਇਹ। ਦੋ ਆਪਾਂ ਤੁਹਾਡੇ ਵਾਸਤੇ ਝੋਟੀਆਂ ਲੈ ਕੇ ਆਏ, ਇੱਕ ਸੂਣ ਵਾਲੀ ਤੇ ਇੱਕ ਸੂਈ ਸਵਾਈ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
78146 09280।
78146 09280। ਪਿੰਡ ਜੀ?
ਪਿੰਡ ਭਗਤਪੁਰਾ ਮੌੜ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਨੇੜੇ ਜੀ?
ਨੇੜੇ ਸਹਿਣਾ ਤੇ ਪੱਖੋ ਕੈਂਚੀਆਂ ਜੀ।
ਪੱਖੋ ਕੈਂਚੀਆਂ। ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ ਜੀ?
ਦੋ ਦਿਖਾਉਣੇ ਆ ਜੀ।
ਜਿਹੜੇ ਪਰਸੋਂ ਕਵਰ ਕਰੇ ਸੀ, ਹੋ ਗਏ ਸੇਲ?
ਉਹ ਵੇਚੇ ਜੀ।
ਓਕੇ ਜੀ। ਤੇ ਜੇ ਆਪਾਂ ਪਹਿਲੇ ਨੰਬਰ ਤੇ ਝੋਟੀ ਦੀ ਗੱਲ ਕਰ ਲਈਏ, ਕੀ ਡਿਟੇਲ ਆ ਜੀ ਇਹਦੀ?
ਇਹ ਦੂਜਾ ਸੂਆ ਜੀ, ਪਹਿਲੇ ਉਹਦੇ ਤਾਂ 15 ਕਿਲੋ ਦੁੱਧ ਨੇ।
ਐਤਕੀ ਕਿੰਨਾ ਦੇਊ?
ਇਹ 18 ਦੇਊ।
ਮਗਰ ਕੀ ਆ ਗਿਆ?
ਮਗਰ ਕੱਟਾ ਜੀ।
ਕਦੋਂ ਸੂਈ ਆ?
ਇਹ ਰਾਤ ਸੂਈ ਆ ਜੀ।
ਰਾਤ।
ਰਾਤ।
ਤੇ ਜੇਰ ਜੱਪਾ ਸਭ ਓਕੇ?
ਓਕੇ ਆ ਜੀ।
ਲਿਆਓ ਜੀ ਇਹਨੂੰ ਬਾਹਰ ਨੂੰ। ਠੀਕ ਆ ਜੀ। ਤੇ ਕਿੰਨਾ ਦੁੱਧ ਦੇਊਗੀ ਐਤਕੀ ਦੱਸਿਆ?
18 ਕਿਲੋ, 18।
18 ਕਿਲੋ, ਓਕੇ ਜੀ। ਤੇ ਸੂਆ ਦੂਜਾ ਰਹੀ ਨਾਲ, ਹਨਾ?
ਦੂਜਾ ਸੂਆ ਜੀ।
ਠੀਕ ਆ ਜੀ। ਸੀਲ ਸਾਊ ਆ ਜੀ ਪੂਰੀ?
ਪੂਰੀ ਸਾਊ ਹੈ ਜੀ।
ਓਕੇ ਜੀ, ਓਕੇ। ਤੇ ਬਾਕੀ ਆ ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਫਿਟਿੰਗ ਵਾਲਾ ਲੇਵਾ, ਪੂਰਾ ਦੁੱਧ ਵਾਲਾ ਹਵਾਨਾ ਜੀ, ਇਹੋ ਜਿਹੀ ਗੱਲ ਨਹੀਂ ਹੈਗੀ। ਆ ਦੇਖੋ, ਫੇਸ ਕਰੋ ਚੈੱਕ। ਓਕੇ ਜੀ, ਲੈ ਚਲੋ ਵੀਰੇ। ਆ ਦੇਖੋ ਜੀ, ਕੱਦ ਕਾਠ ਵਾਲੀ, ਸਿੰਗ ਸੱਲੇ ਦੀ ਪੂਰੀ ਸੋਹਣੀ ਸੁਨੱਖੀ, ਇੱਕ ਨੰਬਰ। ਆ ਦੇਖੋ ਜੀ, ਕਰੋ ਚੈੱਕ ਫੇਸ, ਫੇਸ ਬਿਊਟੀ ਪੂਰੀ ਵਧੀਆ। ਤੇ ਜੇ ਆਪਾਂ ਗੱਲ ਕਰ ਲਈਏ, ਚੰਗੀ ਆ ਸਾਰੀ ਜੀ, ਬਾਕੀ ਤਸੱਲੀ ਤੁਸੀਂ ਆਪ ਕਰਨੀ ਆ। ਤੇ ਕਿੰਨਾ ਬੌਲਾ ਕੱਢਿਆ ਇਹ ਥੱਲੋਂ ਜੀ?
ਇਹ ਬੋਲਾ 4 ਲੀਟਰ ਕੱਢਿਆ ਤੜਕੇ ਜੀ।
4 ਲੀਟਰ ਸਵੇਰੇ ਹੀ?
ਹਾਂ, ਸਵੇਰੇ।
ਇੱਕ ਚਵਾਈ ਹੋਈ ਆ ਹਜੇ?
ਇੱਕ ਚਵਾਈ ਹੋਈ ਆ ਜੀ।
ਓਕੇ, ਲਾਓ ਫਿਰ ਬੱਚਾ, ਧਾਰਾਂ ਧੂਰਾਂ ਕਰਾਈਏ ਚੈੱਕ। ਤੇ ਕਿਤੋਂ ਨਹੀਂ ਖੁੰਝੀ ਹੈ ਨਾ ਜੀ?
ਜਮਾ ਕਿਸੇ ਕੋਲ ਖੁੰਝੀ ਨਹੀਂ।
ਓਕੇ ਆ ਜਮਾ ਸਾਰੀ ਸਿੰਗ ਦੀ।
ਗੰਗਾ ਨਗਰ ਦਾ ਮਾਲ ਹੈ।
ਓਕੇ ਜੀ, ਓਕੇ, ਦਿਸੀ ਜਾਂਦਾ। ਬਾਕੀ ਦੀ ਗੱਲ, ਮੂਹਰੋਂ ਵੀ ਚੰਗਾ ਹਵਾਨਾ ਮੂਹਰ ਤਾਂ ਹੀ ਪਿਆਗਾ, ਤੇ ਦੁੱਧ ਇਹਨੇ ਵਾਕਈ ਕੱਢ ਦੇਣਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਨਾ ਕੱਢੇ। ਬਾਕੀ ਦਾ ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬੰਨੋ ਜੀ ਬੱਚਾ। ਮਗਰ ਇਹਦੇ ਕੱਟਾ ਆ ਗਿਆ ਜੀ?
ਕੱਟਾ ਜੀ, ਮਗਰ ਕੱਟਾ।
ਓਕੇ, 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 ਓਕੇ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੋਈ ਨੇੜੇ ਨਹੀਂ ਹੁੰਦਾ ਥਣ, ਸਾਰਿਆਂ 'ਚ 4-4 ਇੰਚ ਪੈਂਦੇ ਆ ਜੀ, ਠੀਕ ਆ। ਤੇ ਬਾਕੀ ਦੇ ਗਲਾਸਾਂ ਵਰਗੇ ਥਣ ਕੱਢਿਆ ਝੋਟੀ ਨੇ, ਤੇ ਓਕੇ ਆ ਸਾਰੀ ਗੱਲਬਾਤ ਝੋਟੀ ਦੀ ਜੀ। ਤੇ ਬਾਕੀ ਦੀ ਗੱਲ, ਫੇਸ ਦੇਖੋ ਕਿੰਨਾ ਪਿਆਰਾ ਜੀ। ਤੇ ਬਾਕੀ ਆ ਦੇਖਣ ਵਾਲੇ ਭੈਣ ਭਰਾਵਾਂ ਨੇ ਦੇਖ ਲੈਣੇ। ਮਾਰੋ ਜੀ ਧਾਰਾਂ। ਆਹ ਦੇਖੋ, ਧਾਰਾਂ ਸਾਫ ਸੁਥਰੀਆਂ। ਜੇ ਆਪਾਂ ਗੱਲ ਕਰ ਲਈਏ, ਗੰਨੇ ਵਰਗੀ ਚੁਆਈ ਹੈ ਜੀ, ਮੋਟੀ ਸਾਫ।
ਆਨਲਾਈਨ ਵੀ ਗਾਰੰਟੀ ਆ।
ਨਹੀਂ, ਓਕੇ ਜੀ, ਸਾਰੀ ਥਣਾਂ ਥੁਣਾਂ ਦੀ ਟੁੱਟਦੇ ਮੁੱਕਦੇ ਸਭ ਗਾਰੰਟੀ ਹੈ।
ਓਕੇ, ਆਪਣੀ ਗਾਰੰਟੀ।
ਤੇ ਬਾਕੀ ਆ ਦੁੱਧ ਤਾਂ ਮਿੱਠੂ ਰਾਮ ਜੀ ਸੇਵਾ ਨਾਲ ਦੇਣਾ ਹੁੰਦਾ ਹਨਾ ਗਾਂ ਕੇਰਾਂ ਦਾ ਆਪਾਂ। ਹੋਰ ਮਾਰੋ ਜੀ, ਮਾਰ ਦਿਓ ਚਾਰ ਧਾਰਾਂ, ਕੋਈ ਗੱਲ ਨਹੀਂ।
ਜਿਹੜਾ ਕੋਈ ਸ਼ੱਕ ਨਾ ਰਵੇ, ਕਿਉਂਕਿ ਕਿਸੇ ਭੈਣ ਭਰਾ ਨੇ ਪੇਮੈਂਟ ਲਾਉਣੀ ਆ, ਬੇਅਰਥ ਨਾ ਜਾਵੇ। ਚਾਰ ਕੁ ਮੂਰਲਿਆਂ ਨੇ ਮਾਰਦੇ, ਬਹੁਤ ਜ਼ਿਆਦਾ ਵਧੀਆ ਧਾਰ ਹੈ, 100 ਦੀ 100 ਨੰਬਰ ਹੀ ਹੈ ਨਾ ਜੀ।
ਜਮਾ 100 ਨੰਬਰ ਹੀ ਹੈ ਜੀ।
ਤੇ ਬਾਕੀ ਦਾ ਓਕੇ ਜੀ ਬਾਚੀ। ਮਗਰ ਕੱਟਾ ਆ ਗਿਆ, ਜੇਰ ਜੱਪਾ ਡਨ। ਬਾਕੀ ਦਾ ਹੁਣ ਤੁਸੀਂ ਦੁੱਧ ਹੀ ਪਾਉਣਾ ਜੀ। ਤੇ ਡਿਮਾਂਡ ਜੀ ਇਹਦੀ?
ਹੈ ਜੀ।
ਡਿਮਾਂਡ।
ਇਹ ਡਿਮਾਂਡ ਲੈਣ ਦੇਣ 1.45 ਹੈ ਜੀ ਲੈਣ ਦੇਣ।
ਹਾਂਜੀ ਹਾਂਜੀ, ਜਾਇਜ਼ ਰੇਟ ਆ ਹਨਾ ਜਮਾ, ਮਾਨਦਾਨ ਤਾਂ ਹੋ ਜਾਊਗਾ।
ਹਾਂ, ਜਾਇਜ਼ ਰੇਟ ਪਾਈ ਹੈ 45। ਬਾ ਮਾਨਦਾਨ ਕਰਾਂਗੇ ਤੇ ਬਾਹਲਾ ਨਹੀਂ ਹੈਗਾ।
ਠੀਕ ਆ।
ਹਾਂ,
ਤੇ ਬਾਕੀ ਦੀ ਗੱਲ, ਦੁੱਧ ਕਿੰਨਾ? 15 ਤੋਂ ਪਲੱਸ।
15 ਬਲੂ ਨੇ ਨੇ ਦੂਜਾ ਸੂਆ ਹੈ ਜੀ, 18 ਦੂ।
ਤੇ ਐਤਕੀ ਓਕੇ ਜੀ।
ਹਾਂਜੀ,
ਤੇ ਬਾਕੀ ਦਾ ਸੇਵਾ ਨਾਲ ਦੁੱਧ ਦੇਣਾ ਵੀਰੇ, ਠੀਕ ਆ ਜੀ। ਤੇ ਹੁਣ ਆਪਾਂ ਗੱਲ ਕਰ ਲਈਏ 2 ਨੰਬਰ ਦੀ।
ਇਹ ਸੂਆ ਦੂਜਾ ਜੀ।
ਲਿਆਓ ਜੀ ਉਹਨੂੰ ਵੀਰੇ ਕੱਢ ਕੇ ਬਾਹਰ। ਅੱਛਾ, ਦੂਜਾ ਸੂਆ ਆ ਗਿਆ ਜੀ।
ਹਾਂ, ਦੂਜਾ ਸੂਆ ਜੀ।
ਓਕੇ ਜੀ,
ਇਹ 10 ਦਿਨਾਂ ਦੀ ਕੱਚੀ ਹੈ ਜੀ, 10 ਦਿਨ ਕੱਚੀ ਹੈ ਜੀ।
10 ਦਿਨਾਂ ਦੀ ਕੱਚੀ। ਓਕੇ ਜੀ। ਤੇ ਜੇ ਆਪਾਂ ਗੱਲ ਕਰ ਲਈਏ ਸੂਆ ਦੂਜਾ, ਠੀਕ ਆ ਜੀ।
ਇਹ ਦੂਜਾ ਸੂਆ ਜੀ।
ਤੇ ਕਿੰਨਾ ਕੁ ਦੁੱਧ ਕੱਢ ਦੂ ਜੀ ਇਹ?
ਇਹ ਦੁੱਧ 18 ਕਿਲੋ ਦੇ ਆਰਾਮ ਨਾਲ।
18 ਕਿਲੋ ਦੁੱਧ।
ਕੱਦ ਵਾਲਾ ਨਾ ਝੋਟੀ ਦਾ ਕੱਦ ਬਹੁਤ ਕੱਚੀ ਹੈ ਜੀ।
ਕੱਦ ਕਾਠ ਦੀ ਚੰਗੀ ਤੇ ਬਟਨ ਵਾਲਾ ਲੇਵਾ ਜੀ। ਆਹ ਕਰੋ ਜੀ ਚੈੱਕ। ਆਹ ਦੇਖੋ ਜੀ। ਤੇ ਕੱਦ ਕਾਠ ਦੀ ਕੋਈ ਕਮੀ ਨਹੀਂ, ਜਿਹੜੇ 4 ਦਿਨ ਕੱਟਦੀ ਆ ਉਹੀ ਹੈ ਜੀ ਬਸ। ਤੇ ਬਾਕੀ ਸਿੰਗ ਸੁੰਗ ਇੱਕ ਨੰਬਰ ਤੇ ਕੁਆਲਿਟੀ ਪੂਰੀ ਵਧੀਆ। ਆਹ ਦੇਖੋ ਜੀ, ਥਣ ਲੇਵਾ ਨੇੜ ਤੋਂ ਕਰੋ ਚੈੱਕ, ਆਪਾਂ ਨੇੜ ਤੋਂ ਕਰਾਈਏ ਤੁਹਾਨੂੰ ਚੈੱਕ। ਆਹ ਦੇਖੋ ਜੀ। ਹਾਂਜੀ ਬਾਈ ਜੀ, ਇਹਨੇ ਦੂਜੇ ਸੂਏ ਸੂੰਦੀ ਆ ਹੁਣ?
ਇਹ ਦੂਜੇ ਸੂਈ ਹੈ ਜੀ।
ਓਕੇ। ਤੇ ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਦਾ?
ਦੁੱਧ ਇਹਨਾਂ ਦਾ 16 ਕਿਲੋ ਪਹਿਲੇ ਸੂਏ, ਇਹ ਦੂਜਾ ਸੂਆ ਜੀ।
16 ਕਿਲੋ। ਤੇ ਬਾਕੀ ਦਾ ਕੱਦ ਕਾਠ ਦੇਖ ਕੇ ਲੱਗਦਾ ਵੀ ਦੁੱਧ ਦੇ ਦੂਗੀ ਹਨਾ ਵੱਧ।
ਕੱਦ ਬਹੁਤ ਹੈ ਜੀ, ਬਾਹਲਾ ਕਰਦਾ ਅੱਡੇ ਚੱਡਾ ਖਾਣ ਜਾਂ ਅੱਛੇ ਓਕੇ ਆ ਜੀ, ਓਕੇ।
ਤੇ ਚੀਪੇ ਚੂਪੇ ਦੀ, ਭਾਰ ਭੂਰ ਦੀ ਸਭ ਓਕੇ ਜੀ।
ਭਾਰ ਦੀ ਵੀ ਗਰੰਟੀ ਆ, ਚੀਪੇ ਦੀ ਓਕੇ ਆ।
ਤੇ ਕੀ ਡਿਮਾਂਡ ਆ ਗਈ ਜੀ ਇਹਦੀ?
ਇਹਦਾ ਡੇਢ ਹੈ ਜੀ।
ਬਹੁਤ ਚੰਗੀ ਝੋਟੀ ਹੈ ਨਾ ਜੀ।
ਹਾਂ, ਬਾਹਲੀ ਚੰਗੀ ਝੋਟੀ ਆ,
ਡੇਢ ਦੇ ਵਿੱਚੋਂ ਮਾਨਦਾਨ ਹੋ ਜੂ।
ਮਾਨਦਾਨ ਕਰਦਾ
ਵੱਡੇ ਸਾਈਜ਼ ਦੇ ਖੜੇ ਹੋ ਵੀਰੇ, ਨਾਲ ਇਹਦੇ ਕਰਾ ਕੇ ਚੈੱਕ। ਆਹ ਦੇਖੋ।
ਬਾਹਲਾ ਕਰਦਾ ਜੀ ਮੈਂ।
ਓਕੇ, ਬਾਕੀ ਹਨੇਰੇ 'ਚ ਖੜੀ ਆ, ਉਸ ਹਿਸਾਬ ਨਾਲ ਜੱਜ ਕਰ ਲਿਓ ਹਨਾ। ਤੇ ਦਿਨ ਕਿੰਨੇ ਕੱਟ ਜੂਗੀ?
ਇਹ 10 12 ਬਾਕੀ ਹੈ ਜੀ।
ਤੇ ਇਹ ਸੂਈ ਸਬਾਈ, ਇਹਦਾ 1.45 ਮਾਨਦਾਨ ਹੋ ਜੂਗਾ।
1.45 ਲੈਣ ਦੇਣਾ ਜੀ, ਮਾਨਦਾਨ ਕਰਦਾ।
ਤੇ ਬਾਕੀ ਦਾ ਨੰਬਰ ਫੇਰ ਬੋਲ ਦਿਓ ਜੀ।
78146 09280।
ਪਿੰਡ ਭਗਤਪੁਰਾ ਮੌੜ।
ਪਿੰਡ ਭਗਤਪੁਰਾ, ਜ਼ਿਲ੍ਹਾ ਬਰਨਾਲਾ ਤੇ ਨੇੜੇ ਪੱਖੋ ਕੈਂਚੀਆਂ, ਨੇੜੇ ਸਹਿਣਾ ਵੀ ਆ ਜੀ।
ਓਕੇ ਜੀ।
ਹਾਂਜੀ।
ਬਾਕੀ ਦੋ ਝੋਟੀਆਂ ਵੀਰੇ ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।